ਤੇ ਗੁਰਬਾਣੀ ਦੇ ਵਿੱਚ ਇਸ ਗੱਲ ਨੂੰ ਮਹਾਰਾਜ ਨੇ ਸਦੀਆਂ ਪਹਿਲਾਂ ਆਖਿਆ, ਜੇ ਕੋ ਬੁੱਝੈ ਹੋਵੈ ਸਚਿਆਰ ਧਵਲੇ ਉੱਪਰ। ਪੜ੍ਹਦੇ ਆ ਨਾ, ਜੇ ਕੋ ਬੁੱਝੈ ਹੋਵੈ, ਬੁੱਝਣਾ ਹੀ ਸਚਿਆਰ ਹੋਣਾ ਹੈ। ਕੁਦਰਤ ਦੇ ਵਿੱਚ ਸੱਚ ਵਰਤ ਰਿਹਾ ਹੈ, ਤੁਸੀਂ ਕੇਵਲ ਉਹਨੂੰ ਬੁੱਝਣਾ ਹੈ, ਬਸ ਇਹੀ ਮਨੁੱਖ ਦਾ ਅਸਲ ਧਰਮ ਹੈ। ਕੁਦਰਤ ਦੇ ਵਿੱਚ ਸੱਚ ਵਰਤ ਰਿਹਾ ਹੈ, ਸਾਰੀ ਕੁਦਰਤ ਸੱਚ ਦੇ ਵਿੱਚ ਹੀ ਚੱਲ ਰਹੀ ਹੈ, ਪਰ ਅਸੀਂ ਉਸ ਬਲਿਹਾਰੀ ਕੁਦਰਤ ਵਸਿਆ, ਜਿਹੜਾ ਵਸਿਆ ਪਿਆ ਸੱਚ ਹੈ, ਉਹਨੂੰ ਆਪਣੇ ਅੰਦਰੋਂ ਲੱਭਣਾ ਹੈ। ਫਿਰ ਦੂਜੇ ਨਾਲ ਕਦੀ ਨਫ਼ਰਤ ਨਹੀਂ ਕਰਾਂਗੇ। ਜਿਹੜੀ ਨਿੰਦਿਆ ਦੀ ਗੱਲ ਸਰ ਕਰ ਰਹੇ ਸੀ ਨਾ, ਕਿਉਂ ਕਰਾਂਗੇ? ਕਿਉਂਕਿ ਅਸੀਂ ਅਧੂਰੇ ਹਾਂ। ਨਿੰਦਕ ਉਹ ਹੁੰਦਾ ਜਿਹੜਾ ਅਧੂਰਾ ਹੈ। ਹਾਂਜੀ, ਜਿਉਂ-ਜਿਉਂ ਅਸੀਂ ਗਿਆਨ ਵਾਲੇ ਪਾਸੇ ਵਧਦੇ ਹਾਂ, ਅਸੀਂ ਨਿੰਦਕ ਨਹੀਂ, ਬਲਕਿ ਅਸੀਂ ਕਿਸੇ ਦੇ ਸੁਧਾਰ ਦੀ ਗੱਲ ਕਰਦੇ ਹਾਂ ਵੀ ਉਹ ਸੁਧਾਰ ਆਪਣੇ ਵਿੱਚ ਵੀ ਕਰੇ, ਅਸੀਂ ਵੀ ਸੁਧਾਰੀਏ ਆਪਣੇ ਆਪ ਨੂੰ ਤੇ ਦੂਜਾ ਵੀ ਸੁਧਾਰ। ਅਸੀਂ ਮਿੱਤਰ ਬਣ ਕੇ ਇੱਕ ਦੂਜੇ ਦੇ ਅਵਗੁਣਾਂ ਨੂੰ ਦੂਰ ਕਿੱਦਾਂ ਕਰਨਾ ਹੈ, ਇਹ ਸਾਡੀ ਸ਼ਖਸੀਅਤ ਦਾ ਗੁਣ ਹੋਣਾ ਚਾਹੀਦਾ। ਖੈਰ, ਸਮਾਂ ਬੜਾ ਸੀਮਤ ਹੈ। ਸ਼ਖਸੀਅਤ ਇੱਕ ਸ਼ਖਸ ਦੇ ਨਾਲ ਸੰਬੰਧਿਤ ਹੁੰਦੀ ਹੈ। ਹਾਂਜੀ, ਇੰਜ ਕਹਿ ਲਓ ਕਿ ਮਰਿਆਦਾ ਜਿਹੜੀ ਹੈ ਸਾਡੀ ਸ਼ਖਸੀਅਤ ਨੂੰ ਵਧੀਆ ਬਣਾਉਂਦੀ ਹੈ, ਨਿਯਮਾਂ ਦੇ ਵਿੱਚ ਰੱਖਦੀ ਹੈ। ਜਿਵੇਂ ਇੱਕ ਨਦੀ ਦਾ ਪਾਣੀ ਜਾ ਰਿਹਾ ਨਾ, ਤੁਹਾਨੂੰ ਮੇਰੀ ਗੱਲ ਸਮਝ ਆ ਰਹੀ ਸਾਰਿਆਂ ਨੂੰ? ਸੌਖੀ ਸਮਝ ਆ ਰਹੀ? ਔਖਾ ਜਿਹਾ ਤਾਂ ਨਹੀਂ ਲੱਗਦਾ ਕੁਝ? ਠੀਕ ਆ। ਇੱਕ ਨਦੀ ਦਾ ਪਾਣੀ ਜਾ ਰਿਹਾ, ਵਹਿੰਦਾ ਜਾ ਰਿਹਾ ਨਾ, ਹਾਂਜੀ, ਕਿੱਧਰ ਨੂੰ ਜਾ ਰਿਹਾ ਭਲਾ? ਕਿਸੇ ਵੀ ਦਿਸ਼ਾ ਨੂੰ ਜਾ ਸਕਦਾ। ਉਹਦੇ ਦੋ ਕਿਨਾਰੇ ਹੁੰਦੇ ਆ। ਆਪਾਂ ਮਰਿਆਦਾ ਨੂੰ ਸਮਝਣਾ। ਦੋ ਕਿਨਾਰਿਆਂ ਦੇ ਵਿੱਚ ਦੀ ਪਾਣੀ ਜਾਵੇ ਤੇ ਆਪਣੀ ਮੰਜ਼ਿਲ ਤੇ ਪਹੁੰਚ ਸਕਦਾ ਨਾ, ਸਮੁੰਦਰ ਤੱਕ। ਨਦੀ ਦਾ ਜਿਹੜਾ ਏਮ ਆ, ਗੋਲ ਆ, ਉਹ ਸਮੁੰਦਰ ਹੀ ਆ ਨਾ, ਉੱਥੇ ਪਹੁੰਚਣਾ। ਤੇ ਹਰ ਇਨਸਾਨ ਦਾ ਇੱਕ ਏਮ, ਇੱਕ ਗੋਲ ਜ਼ਰੂਰ ਹੋਣਾ ਚਾਹੀਦਾ। ਅੱਜ ਸਾਡੇ ਬੱਚਿਆਂ ਦਾ ਕੋਈ ਏਮ, ਕੋਈ ਗੋਲ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ। ਸਿਰਫ ਇੱਕੋ ਹੀ ਹੁੰਦਾ ਹੈ ਵੀ ਬਾਹਰ ਜਾਣਾ, ਇੱਥੋਂ ਤੱਕ ਹੀ ਜ਼ਿਆਦਾ ਸੀਮਿਤ ਰਹਿ ਗਏ। ਪਰ ਜ਼ਿੰਦਗੀ ਦੇ ਵਿੱਚ ਅਸੀਂ ਕੁਝ ਕਰਨਾ, ਕੁਝ ਲੱਭਣਾ, ਕੁਝ ਖੋਜਣਾ, ਇਹਦੇ ਬਾਰੇ ਵੀ ਥੋੜ੍ਹਾ ਜਿਹਾ ਜਾਗਰਤ ਹੋਣਾ ਆਪਾਂ। ਜਿਹਦੇ ਬਾਰੇ ਮਹਾਰਾਜ ਕਹਿੰਦੇ, ਬੰਦੇ ਖੋਜ ਦਿਲ ਹਰ ਰੋਜ਼, ਆਪਣੇ ਦਿਲ ਦੀ ਖੋਜ ਕਰ, ਤੇਰੇ ਅੰਦਰ ਬਹੁਤ ਕੁਝ ਕੁਦਰਤ ਦੇ ਵੱਲੋਂ ਰੱਖਿਆ ਹੋਇਆ ਹੈ, ਉਹਨਾਂ ਚੀਜ਼ਾਂ ਨੂੰ ਲੱਭ। ਪਰ ਉਹ ਫੇਰ ਹੀ ਲੱਭਾਂਗੇ ਜਦੋਂ ਅਨੁਸ਼ਾਸਨ ਤੇ ਧਿਆਨ, ਦੋ ਚੀਜ਼ਾਂ ਸਾਡੇ ਜੀਵਨ, ਅਨੁਸ਼ਾਸਨ ਪਲੱਸ ਧਿਆਨ ਇਕੁਅਲ ਟੂ ਗਿਆਨ। ਅਨੁਸ਼ਾਸਨ ਹੋਵੇਗਾ, ਧਿਆਨ ਹੋਵੇਗਾ, ਫੇਰ ਹੀ ਕੁਦਰਤ ਵਿੱਚ ਤੁਸੀਂ ਆਪਣੇ ਆਪ ਨੂੰ ਤੇ ਕੁਦਰਤ ਨੂੰ ਸੁਣ ਸਕਦੇ ਹੋ ਤੇ ਫੇਰ ਹੀ ਤੁਸੀਂ ਗਿਆਨਵਾਨ ਹੋ ਸਕਦੇ ਹੋ। ਅਨੁਸ਼ਾਸਨ ਤੇ ਧਿਆਨ ਜਦੋਂ ਇੱਕ ਹੋਵੇਗਾ। ਇਹ ਬਾਣੀ ਵਿੱਚ ਵੀ ਆਇਆ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਹਰ ਚੀਜ਼ ਗੁਰੂ ਸਾਹਿਬ ਨੇ ਸਾਈਕੋਲੋਜੀਕਲੀ, ਸਰੀਰਕ ਪੱਖ, ਪੋਲੀਟੀਕਲੀ, ਹਰ ਪੱਖ ਜਿਹੜਾ ਗੁਰੂ ਸਾਹਿਬ ਨੇ ਬਾਣੀ ਸਮਝਾਇਆ। ਮੈਂ ਸਮਝਦਾ ਦੁਨੀਆ ਦਾ ਕੋਈ ਸਵਾਲ ਨਹੀਂ ਤੁਸੀਂ ਕਰੋ, ਉਹਦਾ ਜਵਾਬ ਗੁਰਬਾਣੀ 'ਚ ਹੈਗਾ। ਸਰਬ ਰੋਗ ਕਾ ਔਖਦ ਨਾਮ। ਪਰ ਅਸੀਂ ਪਾਠ ਪੂਜਾ ਤੱਕ ਉਹਨੂੰ ਸੀਮਿਤ ਕਰ ਦਿੱਤਾ ਨਾ, ਬਸ ਇੱਥੋਂ ਤੱਕ ਰਹਿ ਗਿਆ। ਇਸ ਕਰਕੇ ਲੱਭਿਆ ਤੇ ਕੁਝ ਵੀ ਨਹੀਂ। ਲੱਭਣਾ ਸੀ ਨਾ, ਲੱਭਿਆ ਤੇ ਕੁਝ ਵੀ ਨਹੀਂ।
ਸੋ ਜਿਹੜੀ ਨਦੀ ਜਾ ਰਹੀ ਆ, ਦੋ ਕਿਨਾਰੇ ਜਿਹੜੇ ਉਹਦੇ ਬਣੇ ਹੋਏ ਆ, ਮੰਨ ਲਓ ਇੱਕ ਕਿਨਾਰਾ ਟੁੱਟ ਗਿਆ ਤੇ ਕੀ ਹੋਵੇਗਾ? ਬੋਲੋ। ਹਾਂਜੀ, ਪਾਣੀ ਦੀ ਦਿਸ਼ਾ ਬਦਲ ਗਈ ਨਾ। ਇੱਕ ਤੇ ਮੰਜ਼ਿਲ ਵਾਲੇ ਪਾਸੇ ਜਾਣ ਤੋਂ ਭਟਕ ਗਿਆ, ਦੂਸਰਾ ਉਹ ਪਾਣੀ ਜਦੋਂ ਬਾਹਰ ਨਿਕਲਣ ਲੱਗ ਗਿਆ, ਹਾਂਜੀ, ਉਹ ਪਾਣੀ ਰਸਤੇ ਵਿੱਚ, ਟੋਭਿਆਂ ਦੇ ਵਿੱਚ, ਨਾਲੀਆਂ ਦੇ ਵਿੱਚ, ਖੇਤਾਂ ਦੇ ਵਿੱਚ, ਹਾਂਜੀ, ਘਟਦਾ ਜਾਣਾ ਨਾ ਪਾਣੀ। ਤੁਹਾਡੀ ਸ਼ਕਤੀ ਏਦਾਂ ਹੀ ਘਟਦੀ ਹੈ। ਜਦੋਂ ਤੁਸੀਂ ਆਪਣੀ ਮੰਜ਼ਿਲ ਵਾਲੇ ਪਾਸੇ ਜਾਣ ਦੀ ਜਗ੍ਹਾ ਇੱਕ ਪਾਸੇ ਨਿਕਲ ਜਾਂਦੇ ਹੋ, ਗਲਤ ਪਾਸੇ, ਪਬਜੀ ਵਾਲੇ ਪਾਸੇ, ਮੋਬਾਈਲ ਵਾਲੇ ਪਾਸੇ, ਗਲਤ ਮਿੱਤਰਾਂ ਵਾਲੇ ਪਾਸੇ, ਗਲਤ ਸੁਸਾਇਟੀ ਵਾਲੇ ਪਾਸੇ, ਫਿਰ ਤੁਹਾਡੀ ਸ਼ਕਤੀ ਘਟਣੀ। ਤੁਸੀਂ ਆਪਣੇ ਗੋਲ, ਤੁਸੀਂ ਆਪਣੇ ਏਮ ਵਾਲੇ ਪਾਸੇ ਫਿਰ ਨਹੀਂ ਜਾ ਰਹੇ, ਇਹ ਸਮਝ ਲਓ। ਬਸ ਆਪਣੇ ਆਪ ਨੂੰ ਏਦਾਂ ਹੀ ਮਰਿਆਦਾ 'ਚ ਲੈ ਕੇ ਆਉਣਾ। ਉਹ ਪਾਣੀ ਜਿਹੜਾ ਹੈ, ਉਹ ਫਿਰ ਟੋਭਿਆਂ, ਖੂਹਾਂ ਦੇ ਵਿੱਚ ਜਾਂ ਖੇਤਾਂ ਦੇ ਵਿੱਚ ਜਾਂ ਨਾਲੀਆਂ ਦੇ ਵਿੱਚ ਫਸ ਕੇ ਰਹਿ ਜਾਣਾ, ਫਸ ਕੇ ਰਹਿ। ਆਪਾਂ ਵੀ ਆਹ ਨਾਲੀਆਂ 'ਚ ਫਸੇ ਪਏ ਨਾ ਕਈ, ਵਿਕਾਰਾਂ ਦੀ ਗੰਦਗੀ ਦੇ ਵਿੱਚ ਫਸ ਜਾਂਦਾ ਮਨੁੱਖ ਫਿਰ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਸ ਤਰ੍ਹਾਂ ਦੀਆਂ ਬਿਰਤੀਆਂ, ਨਿੰਦਾ, ਚੁਗਲੀ, ਚੋਰੀ, ਝੂਠ, ਫਰੇਬ, ਸਾਰਾ ਕੁਝ ਆ ਜਾਂਦਾ। ਇੱਕ ਤੇ ਪਾਣੀ ਘਟਣ ਲੱਗ ਗਿਆ, ਦੂਸਰਾ ਮੰਜ਼ਿਲ ਵਾਲੇ ਪਾਸਿਓਂ ਥਿੜਕ ਗਿਆ, ਤੇ ਤੀਜਾ ਉਹ ਫਿਰ ਨੁਕਸਾਨ ਕਰਦਾ ਹੈ ਵਨਸਪਤੀ ਦਾ, ਹੜ੍ਹ ਬਣ ਕੇ ਫਸਲਾਂ ਬਰਬਾਦ ਕਰ ਦਿੰਦਾ ਹੈ। ਕੀਤੀਆਂ ਨਾ ਕਿੰਨੀ ਵਾਰੀ ਆਪਣੇ ਇਲਾਕੇ 'ਚ ਹੜ੍ਹ ਆਉਂਦੇ, ਕਿੰਨਾ ਉਹਦਾ ਨੁਕਸਾਨ ਹੋਇਆ। ਇੱਕ ਤੇ ਪਾਣੀ ਆਪਣੇ ਆਪ ਦੇ ਵਿੱਚ ਆਪਣੀ ਮੰਜ਼ਿਲ ਤੋਂ ਘਟ ਗਿਆ, ਥਿੜਕ ਗਿਆ, ਫਿਰ ਉਹਦੀ ਐਨਰਜੀ, ਉਹਦੀ ਤਾਕਤ ਵੀ ਘਟ ਗਈ, ਘਟ ਗਈ ਹੈ ਨਾ। ਤੀਸਰਾ, ਉਹ ਬਰਬਾਦੀ ਦਾ ਕਾਰਨ ਬਣ ਗਿਆ। ਬਸ ਇਹੀ ਹੈ ਵੀ ਜਦੋਂ ਅਸੀਂ ਮਰਿਆਦਾ ਨੂੰ ਛੱਡ ਦਿੰਦੇ, ਡਿਸਿਪਲਿਨ ਨੂੰ, ਤੇ ਇਹ ਸਾਰੇ ਅਵਗੁਣ ਜਿਹੜੇ ਸਾਡੇ ਵਿੱਚ ਵੀ ਆ ਜਾਂਦੇ ਆ।